ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਡੱਬਵਾਲੀ ਦੀ ਮੰਡੀ 'ਤੇ ਪਹੁੰਚੇ ਹਾਂ ਅਤੇ ਅੱਜ ਦੀ ਮੰਡੀ ਵਿੱਚ ਤੁਹਾਨੂੰ ਬਹੁਤ ਵਧੀਆ ਗਾਵਾਂ ਦਿਖਾਵਾਂਗੇ, ਮੱਝਾਂ ਗਾਵਾਂ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਅਤੇ ਆਹ ਬਾਈ ਜੀ ਆਪਣੇ ਸਾਹਮਣੇ ਗਾਂ ਗੀ ਅਤੇ ਬਾਈ ਜੀ ਤੋਰ ਰਹੇ ਨੇ, ਤੁਹਾਨੂੰ ਇਹਦੀ ਪੂਰੀ ਡਿਟੇਲ ਦੇਵਾਂਗੇ, ਵੀਡੀਓ ਨਾਲ ਬਣੇ ਰਹੋ ਅਤੇ ਤੁਹਾਨੂੰ ਬਹੁਤ ਵਧੀਆ ਗਾਵਾਂ ਮੱਝਾਂ ਦਿਖਾਵਾਂਗੇ ਅਤੇ ਡਿਟੇਲ ਵੀ ਦੇਵਾਂਗੇ। ਧੰਨਵਾਦ ਬਾਈ ਜੀ। ਹੁਣ ਆਪਾਂ ਤੁਹਾਨੂੰ ਗਾਂ ਦੀ ਡਿਟੇਲ ਦਿੰਦੇ ਹਾਂ। 2.25 ਸਾਲ ਦੀ ਆ ਅਤੇ 15 ਦਿਨ ਦੀ ਕੱਚੀ ਆ ਬਾਈ ਜੀ, ਅਤੇ ਪਹਿਲਾ ਸੂਆ ਬਾਈ ਜੀ। ਅਤੇ ਬਾਈ ਕਹਿੰਦਾ 27 ਤੋਂ 30 ਲੀਟਰ ਦੁੱਧ ਦੀ ਉਮੀਦ ਰੱਖਦੇ ਹਾਂ, 27 ਤੋਂ 30 ਲੀਟਰ ਦੁੱਧ ਦੇ ਦੂਗੀ ਅਤੇ 1,90,000 ਬਾਈ ਮੰਗਦਾ। ਅਤੇ ਬਾਈ ਦਾ ਪਿੰਡ ਮਲੋਟ ਆ। 9463785304 ਬਾਈ ਦਾ ਨੰਬਰ ਆ। 9463785304 ਬਾਈ ਦਾ ਨੰਬਰ ਆ, ਬਾਈ ਮਲੋਟ ਤੋਂ ਆ। ਧੰਨਵਾਦ। ਆ ਇੱਕ HF ਗਾਈ ਹੋਰ ਆਪਣੇ ਸਾਹਮਣੇ ਬਾਈ ਜੀ। ਇਸ ਗਾਈ ਦੀ ਬਾਈ ਤੋਂ ਆਪਾਂ ਡਿਟੇਲ ਲੈਂਦੇ ਹਾਂ। ਚੰਗੀ HF ਗਾਈ ਆ ਅਤੇ ਬਾਈ ਨੂੰ ਪੁੱਛਦੇ ਹਾਂ ਕੀ ਡਿਟੇਲ ਆ, ਕਿੰਨਾ ਮੁੱਲ ਆ, ਕਿੰਨਾ ਬਾਈ ਦਾ ਨੰਬਰ ਆ, ਕਿਹੜਾ ਪਿੰਡ ਆ, ਸਾਰੀ ਆਪਾਂ ਡਿਟੇਲ ਲੈਂਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ। ਬਾਈ ਗਾਈ ਦੀ ਡਿਟੇਲ ਆ, ਬਾਈ 75,000 ਮੁੱਲ ਕਹਿੰਦਾ, ਬਾਈ ਕਹਿੰਦਾ 70,000 ਦੀ ਛੱਡ ਦਾਂਗੇ। 20 ਪਲੱਸ ਬਾਈ ਦੁੱਧ ਕਹਿੰਦਾ ਅਤੇ 20 ਪਲੱਸ ਬਾਈ ਕਹਿੰਦਾ ਦੁੱਧ ਕਰ ਦੂਗੀ ਅਤੇ ਬਾਈ ਕਹਿੰਦਾ 70,000 ਦੀ ਛੱਡ ਦਾਂਗੇ। ਅਤੇ ਨੰਬਰ ਆ ਬਾਈ ਦਾ, ਤੁਹਾਨੂੰ ਨੰਬਰ ਦੱਸਦੇ ਹਾਂ, 70823 63468 ਬਾਈ ਦਾ ਨੰਬਰ ਆ। ਇੱਕ ਸਾਹੀਵਾਲ ਕ੍ਰੋਸ ਗਾਈ ਇੱਕ ਹੋਰ ਆ ਬਾਈ ਜੀ, ਅਤੇ ਵੀਡੀਓ ਵਿੱਚ ਦੇਖ ਸਕਦੇ ਹੋ। ਅਤੇ ਬਾਈ ਤੋਂ ਆਪਾਂ ਇਸ ਗਾਈ ਦੀ ਡਿਟੇਲ ਲੈਂਦੇ ਹਾਂ, ਕੀ ਡਿਟੇਲ ਆ ਇਸ ਗਾਈ ਦੀ। ਸਾਹੀਵਾਲ ਕ੍ਰੋਸ ਗਾਈ ਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਅਤੇ ਗਾਈ ਦੀ ਡਿਟੇਲ ਆ ਬਾਈ ਜੀ, 12.5 ਲੀਟਰ ਦੁੱਧ ਤਿਆਰ ਆ ਗਾਈ ਥੱਲੇ ਅਤੇ 52,000 ਮੁੱਲ ਕਰਦੇ ਨੇ ਅਤੇ 14 ਕੁ ਦਿਨਾਂ ਦੀ ਸੂਈ ਹੋਈ ਹੈ। ਅਤੇ ਬਾਈਆਂ ਦਾ ਪਿੰਡ ਮਾਖਾ ਬਾਈ ਜੀ। ਅਤੇ ਤੁਹਾਨੂੰ ਬਾਈਆਂ ਦਾ ਨੰਬਰ ਵੀ ਦੱਸਦੇ ਹਾਂ ਕਿੰਨਾ, 88724 24343 ਬਾਈਆਂ ਦਾ ਨੰਬਰ ਆ। ਇੱਕ ਚੰਗੀ ਮੱਝ ਬਾਈ ਜੀ ਤੁਹਾਨੂੰ ਤੋਰ ਕੇ ਦਿਖਾ ਰਿਹਾ ਅਤੇ ਇਹਦੀ ਤੁਹਾਨੂੰ ਡਿਟੇਲ ਦੇਵਾਂਗੇ, ਕੀ ਡਿਟੇਲ ਆ, ਕਿੰਨਾ ਮੁੱਲ ਆ, ਕਿੰਨਵੇਂ ਸੂਏ ਆ, ਮਗਰ ਕੀ ਬੱਚਾ, ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਵੀਡੀਓ ਨਾਲ ਬਣੇ ਰਹੋ ਅਤੇ ਤੁਹਾਨੂੰ ਦਿਖਾਵਾਂਗੇ, ਸਾਰੀ ਗੱਲਬਾਤ ਕਰਾਉਣੀ ਆ ਬਾਈ ਨਾਲ।
ਤੇ ਮੱਝ ਦੀ ਡਿਟੇਲ ਆ ਬਾਈ ਜੀ, ਤੀਜਾ ਸੂਆ, ਮਗਰ ਕੱਟਾ, 16 ਲੀਟਰ ਦੁੱਧ ਆ, 1,10,000 ਮੁੱਲ ਕਰਦਾ ਬਾਈ। ਤੀਜਾ ਸੂਆ, 1,10,000 ਮੁੱਲ। ਤੇ ਬਾਈ ਦਾ ਨੰਬਰ ਆ 9802723305।